ਹੈਲੋ। ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਹਾਂਜੀ, ਹਾਂਜੀ। ਕਰਾਓ, ਕਰਾਓ। ਆ ਜਾਓ, ਆ ਜਾਓ, ਇੱਥੇ ਆਓ।
ਬਾਈ ਜੀ, ਭਗਵੰਤ ਮਾਨ ਦਾ ਬਿਆਨ ਆਇਆ ਸੀ ਕਿ ਮੈਂ ਸਾਰੇ ਮੁੱਦੇ ਖਤਮ ਕਰਤੇ ਆ, ਵਿਰੋਧੀਆਂ ਕੋਲੇ ਕੋਈ ਮੁੱਦਾ ਹੀ ਨਹੀਂ ਰਿਹਾ, ਕਿਉਂਕਿ ਮੈਂ ਇੰਨੇ ਕੰਮ ਕਰਤੇ ਆ ਕਿ ਹੁਣ ਵਿਰੋਧੀਆਂ ਕੋਲੇ ਕੋਈ ਮੁੱਦਾ ਨਹੀਂ ਤੇ ਐਵੇਂ ਉਹ ਹਵਾ 'ਚ ਤਲਵਾਰਾਂ ਮਾਰੀ ਜਾਂਦੇ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਹਾਂ ਬਈ ਇਹ ਜਿਹੜੇ ਸਟੰਟ ਨੇ ਸਾਰੇ, ਇਹ ਇਸ ਕਰਕੇ ਇਹ ਸਟੇਟਮੈਂਟਸ ਦਿੱਤੀਆਂ ਜਾਂਦੀਆਂ ਕਿ ਲੋਕਾਂ ਦਾ ਜਿਹੜਾ ਧਿਆਨ ਅਸਲੀ ਮੁੱਦਿਆਂ ਤੋਂ ਪਾਸੇ ਹੋ ਜਾਵੇ, ਕਿਉਂਕਿ ਜਿਹੜੇ ਮੁੱਦੇ ਨੇ ਪੰਜਾਬ ਦੇ, ਉਹਨਾਂ ਦੀ ਕੋਈ ਇੰਨੇ ਐਡਵਰਟਾਈਜ਼ਮੈਂਟ ਕਰਦੇ ਨੇ, ਇਹ ਇੰਨਾ ਕੁਝ ਕਰਦੇ ਨੇ, ਤੇ ਉਹ ਜਿਹੜੇ ਮੁੱਦੇ ਇਹਨਾਂ ਨੇ ਹੱਲ ਕਰਤੇ ਨੇ, ਉਹਨਾਂ ਦਾ ਕੋਈ ਲੇਖਾ ਜੋਖਾ ਦੇ ਦੇਣ, ਉਹਨਾਂ ਦਾ ਕੋਈ ਸਾਨੂੰ ਇੱਕ ਚਾਰਟ ਬਣਾ ਕੇ ਦੇ ਦੇਣ ਬਈ ਅਸੀਂ ਲੋਕਾਂ 'ਚ ਲੋਕ ਵੀ ਪੜ੍ਹ ਲੈਣ ਬਈ ਅਸੀਂ ਆਹ ਤੁਹਾਡੇ ਮੁੱਦੇ ਸੀ, ਆਹ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀ, ਆਹ ਅਸੀਂ ਪੂਰੇ ਕਰਤੇ ਹੈ। ਫੋਟੋਆਂ ਅਸੀਂ ਸਾਰਿਆਂ ਦੀਆਂ ਬਹੁਤ ਦੇਖ ਲਈਆਂ, ਸਾਰੇ ਟੀਵੀ 'ਚ ਆਉਂਦੇ ਨੇ, ਸਾਰਾ ਦਿਨ ਅਸੀਂ ਸਾਰਿਆਂ ਦੀਆਂ ਫੋਟੋਆਂ ਦੇਖਦੇ ਹਾਂ, ਸਾਰੇ ਲੀਡਰਾਂ ਨੂੰ ਜਾਣਦੇ ਹਾਂ। ਪਰ ਬੇਨਤੀ ਇਹ ਹੈ ਬਈ ਜੇ ਹੋ ਸਕੇ ਤਾਂ ਸਾਨੂੰ ਉਹ ਮੁੱਦਿਆਂ ਦੀ ਲਿਸਟ ਦੇ ਦੇਣ ਬਈ ਕਿਹੜੇ ਤਾਂ ਮੁੱਦੇ ਸੀ, ਕਿਹੜੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਤੇ ਕਿਹੜੇ ਪੂਰੇ ਕਰਤੇ ਆ। ਇੱਕ ਪਰਚਾ ਬਣਾ ਕੇ ਦੇ ਦੇਣ, ਦਿਖਾ ਦੇਣ ਲੋਕਾਂ ਨੂੰ ਬਈ ਆਹ ਪਰਚਾ ਬਣਾ ਕੇ ਵੰਡ ਦੇਣ ਲੋਕਾਂ ਦੇ ਵਿੱਚ, ਲੋਕਾਂ ਨੂੰ ਵੀ ਪਤਾ ਲੱਗ ਜੂ ਬਈ ਆਹ ਕਰਤੇ ਨੇ। ਸਾਨੂੰ ਤਾਂ ਦੀਂਹਦੇ ਨਹੀਂ ਕੋਈ ਕੀਤੇ ਅਜੇ ਤੱਕ।
ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਪਹਿਲਾਂ ਅਕਾਲੀ ਦਲ ਵੇਲੇ ਨਸ਼ਾ ਆਇਆ, ਉਸ ਤੋਂ ਬਾਅਦ ਕਾਂਗਰਸ ਵੇਲੇ ਪ੍ਰਫੁੱਲਤ ਹੋਇਆ ਤੇ ਹੁਣ ਉਸ ਤੋਂ ਵੀ ਜ਼ਿਆਦਾ ਪ੍ਰਫੁੱਲਤ ਹੋ ਗਿਆ। ਤੁਹਾਡੀ ਪਾਰਟੀ ਨਸ਼ੇ ਤੇ ਕੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ ਵੀ ਅਸੀਂ ਜੇ ਸੱਤਾ ਚ ਆਉਣੇ ਆ ਤੇ ਨਸ਼ੇ ਤੇ ਤੁਸੀਂ ਕਿਵੇਂ ਕੰਟਰੋਲ ਕਰੋਗੇ?
ਦੇਖੋ, ਇਸ ਮੁੱਦੇ ਦੇ ਉੱਤੇ ਮੈਂ ਬੜਾ ਸਪਸ਼ਟ ਇੱਕ ਗੱਲ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਤੇ ਜਿਹੜੇ ਦੋਸ਼ ਲਾ ਕੇ ਕੋਈ ਵੀ ਵੱਡਾ ਨਹੀਂ ਹੁੰਦਾ। ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਇਹ ਜਿਹੜਾ ਹੈਗਾ ਫੈਲਦਾ ਜਾ ਰਿਹਾ ਹੈ। ਪਹਿਲਾਂ ਵੀ ਫੈਲਿਆ, ਹੁਣ ਵੀ ਫੈਲ ਰਿਹਾ, ਇਹ ਵੱਧਦਾ ਹੀ ਜਾ ਰਿਹਾ, ਘਟਿਆ ਨਹੀਂ ਗਾ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਾਰੀਆਂ ਪਾਰਟੀਆਂ ਨੂੰ, ਪੰਜਾਬ ਆਪਣਾ ਘਰ ਹੈ, ਪੰਜਾਬ ਦੇ ਵਿੱਚ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੂੰ ਇਕੱਠੇ ਹੋ ਕੇ ਬੈਠ ਕੇ ਕੋਈ ਨਾ ਕੋਈ ਐਸਾ ਫੈਸਲਾ ਲੈਣਾ ਚਾਹੀਦਾ ਹੈ, ਜਿਹਦੇ ਦੀ ਜ਼ਿੰਮੇਵਾਰੀ ਸਾਰੀਆਂ ਪਾਰਟੀਆਂ ਚੱਕਣ ਔਰ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਜਿਸ ਪਾਲਿਸੀ ਤਹਿਤ ਨਸ਼ੇ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਉਹਦੇ ਵਾਸਤੇ ਜੋ ਵੀ ਕਦਮ ਚੱਕਣੇ ਆ, ਜਦੋਂ ਆਲ ਪਾਰਟੀ ਮੀਟਿੰਗ ਸੱਦ ਕੇ ਤੁਸੀਂ ਕੋਈ ਫੈਸਲਾ ਕਰੋਗੇ ਤਾਂ ਉਸ ਤੇ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ। ਭਾਵੇਂ ਦੀ ਕੋਈ ਸਖਤ ਫੈਸਲਾ ਹੈ, ਭਾਵੇਂ ਦੀ ਕੋਈ ਫੈਸਲਾ ਉਸ ਨੂੰ ਘਟਾਉਣ ਵਾਸਤੇ ਜੋ ਵੀ ਫੈਸਲੇ ਹੋਣ, ਉਹ ਸਮੁੱਚੀਆਂ ਪਾਰਟੀਆਂ ਇਕੱਠੀਆਂ ਹੋ ਕੇ ਕਰਨੀਆਂ ਤਾਂ ਪੰਜਾਬ ਕਿਤੇ ਨਸ਼ਿਆਂ ਤੋਂ ਬਚ ਸਕਦਾ ਹੈ।
ਜਗਪਾਲ ਜੀ, ਜਿਵੇਂ ਹੁਣ ਲੋਕ ਕਾਂਗਰਸ ਪਾਰਟੀ ਨਾਲ ਜੁੜ ਰਹੇ ਹਨ, ਕਾਂਗਰਸ ਪਾਰਟੀ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ, ਪਰ 2022 ਦੇ ਵਿੱਚ ਕਾਂਗਰਸ ਪਾਰਟੀ ਦਾ ਮੰਦਾ ਹਾਲ ਕਿਉਂ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਹਦਾ ਬੜਾ ਸਾਫ਼ ਜਿਹੜਾ ਮਸਲਾ ਹੈਗਾ, ਸਾਡੀ ਪਾਰਟੀ ਦੇ ਵਿੱਚ 6 ਮਹੀਨੇ ਸਾਲ ਪਹਿਲਾਂ ਐਸੇ ਹਾਲਾਤ ਬਣ ਗਏ ਸੀਗੇ ਕਿ ਅਸੀਂ ਆਪਦਿਆਂ ਨੂੰ ਹੀ ਘੇਰਨਾ ਸ਼ੁਰੂ ਕਰਤਾ ਸੀ। ਜੋ ਮਤਲਬ ਦਰਖਤ ਲਾਉਣਾ ਬਹੁਤ ਔਖਾ ਹੁੰਦਾ ਹੈ, ਦਰਖਤ ਵੱਡਾ ਬਹੁਤ ਕਰਨਾ ਔਖਾ ਹੁੰਦਾ, ਬੜਾ ਸਮਾਂ ਲੱਗਦਾ ਹੈ ਔਰ ਉਹਨੂੰ ਵੱਢਣ ਲੱਗਿਆਂ ਕੋਈ ਟਾਈਮ ਨਹੀਂ ਲੱਗਦਾ। ਜਦੋਂ ਆਪਦੇ ਕਿਸੇ ਗੱਲ ਵਿੱਚ ਉਂਗਲਾਂ ਚੱਕਣ ਲੱਗ ਪੈਣ, ਕਿਸ ਕਰਕੇ ਚੱਕੀਆਂ ਉਹਨਾਂ ਨੇ, ਕੀ ਉਹਨਾਂ ਦਾ ਅੰਦਾਜ਼ ਸੀਗਾ, ਏਜੰਡਾ ਸੀਗਾ, ਉਸ ਕਰਕੇ ਜਿਹੜੀ ਲੋਕਾਂ ਨੂੰ ਉਹ ਪਾਰਟੀ ਦੇ ਵਿੱਚ ਫੁੱਟ ਸੀ ਜਿਹੜੀ, ਉਹ ਲੋਕਾਂ ਨੂੰ ਪਸੰਦ ਨਹੀਂ ਆਈ ਔਰ ਇਸ ਕਰਕੇ ਪਾਰਟੀ ਤੋਂ ਲੋਕ ਦੁਖੀ ਹੋ ਕੇ ਔਰ ਵਿਕਲਪ ਵਾਲੇ ਪਾਸੇ ਨੂੰ ਤੁਰਨਾ ਸੋਚਿਆ ਲੋਕਾਂ ਨੇ।
ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਕਹਿੰਦੇ ਹਨ ਕਿ ਲੋਕ 2022 ਵਾਲਾ ਇਤਿਹਾਸ ਦੁਹਰਾਉਣਗੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਮਝਦਾ ਵੀ ਤੁਸੀਂ ਵੀ ਬੈਠੇ ਹੋ ਸਾਰੇ, ਤੁਸੀਂ ਵੀ ਪੱਤਰਕਾਰ ਹੋ, ਸਾਰਾ ਦਿਨ ਲੋਕਾਂ ਦੇ ਵਿੱਚ ਰਹਿੰਦੇ ਹੋ। 2022 ਦੇ ਵਿੱਚ ਤਾਂ ਇਹਨਾਂ ਨੇ ਜੋ ਸਬਜ਼ ਬਾਗ ਦਿਖਾਇਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਬੋਲਦਿਆਂ ਵੀ ਕਿਹਾ ਸੀ, ਰਵਾਇਤੀ ਪਾਰਟੀਆਂ ਦੇ ਖਿਲਾਫ ਗੁੱਸਾ ਸੀ ਔਰ ਇਹ ਤੁਸੀਂ ਸਮਝ ਲਓ ਕਿ ਦੇਸ਼ ਦਾ ਮੰਦਭਾਗ ਹੈ ਇਸ ਗੱਲ ਦੇ ਵਿੱਚ ਕਿ ਜਦੋਂ ਲੋਕ ਵੋਟ ਜਿਤਾਉਣ ਵਾਸਤੇ ਨਹੀਂ ਪਾਉਂਦੇ, ਲੋਕ ਵੋਟ ਹਰਾਉਣ ਵਾਸਤੇ ਪਾਉਂਦੇ ਨੇ। ਇਹ ਗੱਲ ਉਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ। ਜਦੋਂ ਲੋਕ ਵੋਟ ਪਾਉਂਦੇ ਨੇ ਨਾ, ਲੋਕ ਗੁੱਸੇ 'ਚ ਆ ਕੇ ਪਾਰਟੀਆਂ ਨੂੰ ਸਜ਼ਾ ਦੇਣ ਵਾਸਤੇ, ਲੀਡਰਾਂ ਨੂੰ ਸਜ਼ਾ ਦੇਣ ਵਾਸਤੇ ਪਾਉਂਦੇ ਨੇ। ਉਹਦਾ ਬੈਨੀਫਿਸ਼ਰੀ, ਉਹਦਾ ਜਿਹੜਾ ਲਾਭਦਾਇਕ ਦੂਜੇ ਪਾਸੇ ਕੌਣ ਖੜਾ ਹੈ, ਕਈ ਵਾਰੀ ਲੋਕ ਇਹ ਵੇਂਹਦੇ ਨਹੀਂਗੇ। ਲੋਕ ਆਪਦੇ ਗੁੱਸੇ ਨਾਲ ਜਦੋਂ ਵੋਟ ਪਾਉਂਦੇ ਨਾ, ਲੋਕ ਹਰਾਉਣ ਵਾਸਤੇ ਵੋਟ ਪਾਉਂਦੇ ਆ, ਜਿੱਤ ਕੋਈ ਵੀ ਜਾਵੇ ਦੂਜੇ ਪਾਸੇ।
ਉਹ ਤਾਂ ਇਹ ਵੀ ਕਹਿੰਦੇ ਆ ਵੀ ਜਿੰਨਾ ਤਵਾ ਹੈ ਇਹ ਕਾਂਗਰਸ ਪਾਰਟੀ ਵਾਲੇ ਇਹ ਸਾਡੇ ਤੇ ਲਾਉਂਦੇ ਆ, ਆਮ ਆਦਮੀ ਪਾਰਟੀ ਤੇ ਲਾਉਂਦੇ ਆ, ਤੇ ਅਕਾਲੀ ਦਲ ਨਾਲ ਇਹਨਾਂ ਦਾ ਗੱਠਜੋੜ ਹੋਇਆ ਤੇ ਅਕਾਲੀ ਦਲ ਤੇ ਕੋਈ ਤਵਾ ਬਹੁਤਾ ਨਹੀਂ ਲਾਉਂਦੇ।
ਉਹ ਜਿਹੜੀ ਇਹ ਗੱਲ ਕਹਿੰਦੇ ਨੇ, ਇਹ ਸਰਾਸਰ ਕੋਈ ਬੁਨਿਆਦ ਨਹੀਂ ਹੈ ਇਸ ਗੱਲ ਦੀ। ਗੱਲ ਇਹ ਹੈ ਵੀ ਜਿਹੜੀ ਪਾਰਟੀ ਪਾਵਰ ਦੇ ਵਿੱਚ ਹੋਊਗੀ, ਜਿਸ ਪਾਰਟੀ ਨੇ ਲੋਕਾਂ ਨੂੰ ਠੱਗਿਆ ਹੋਵੇ, ਜਿਸ ਪਾਰਟੀ ਨੇ ਲੋਕਾਂ ਨਾਲ ਵਾਅਦੇ ਕਰਕੇ ਲੋਕਾਂ ਦੇ ਵਾਅਦੇ ਨਾ ਪੂਰੇ ਕੀਤੇ ਹੋਣ, ਉਸ ਦੇ ਵਿੱਚ ਜਾ ਕੇ, ਲੋਕਾਂ ਦੇ ਵਿੱਚ ਜਾ ਕੇ ਗੱਲ, ਜਿਹੜਾ ਪਾਵਰ ਦੇ ਵਿੱਚ ਬੈਠਾ ਹੈ, ਜਿਸ ਮੁੱਦਿਆਂ ਦੇ ਉੱਤੇ ਉਹ ਪਾਵਰ ਉਹਨੇ ਹਾਸਲ ਕੀਤੀ ਸੀ, ਜੋ ਉਹਨੇ ਵਾਅਦੇ ਕੀਤੇ ਸੀ, ਲੋਕਾਂ ਨੂੰ ਦੱਸਣਾ ਜ਼ਰੂਰੀ ਹੈ ਵੀ ਉਹ ਵਾਅਦੇ ਪੂਰੇ ਹੋਏ ਨੇ ਕਿ ਨਹੀਂ ਹੋਏ ਨੇ। ਔਰ ਗੱਲ ਉਸ ਦੀ ਚੱਲਦੀ ਹੁੰਦੀ ਹੈ ਜਿਹੜਾ ਅੱਗੇ ਖੜਾ ਹੁੰਦਾ ਹੈ, ਜਿਹੜਾ ਰਾਜਨੀਤੀ ਇਸ ਵੇਲੇ ਪਾਵਰ ਦੇ ਵਿੱਚ ਹੈ, ਜਿਹੜੀ ਪਾਰਟੀ ਹੁਕਮਰਾਨ ਪਾਰਟੀ ਹੈ, ਉਹਦੇ ਖਿਲਾਫ ਜਿਹੜੇ ਲੋਕਾਂ ਦੀ ਆਵਾਜ਼ ਹੁੰਦੀ ਹੈ, ਉੱਠਦੀ ਹੈ, ਕਿਉਂਕਿ ਲੋਕ ਉਹਨਾਂ ਤੋਂ ਉਮੀਦ ਰੱਖਦੇ ਨੇ ਔਰ ਉਹ ਉਮੀਦ ਜਦੋਂ ਪੂਰੀ ਨਹੀਂ ਹੁੰਦੀ ਤੇ ਲੋਕਾਂ ਦੇ ਵਿੱਚ ਗੁੱਸਾ ਆਉਂਦਾ ਹੈ ਔਰ ਪਾਰਟੀਆਂ ਦਾ ਫਰਜ਼ ਬਣਦਾ ਲੋਕਾਂ ਨਾਲ ਖੜ ਕੇ ਉਸ ਪਾਰਟੀ, ਕੋਈ ਵੀ ਪਾਰਟੀ ਹੋਵੇ, ਸਰਕਾਰ ਹੋਵੇ, ਉਹਦੇ ਖਿਲਾਫ ਆਵਾਜ਼ ਉਠਾਉਣਾ।
ਜੀ, ਅਬੁਲ ਖੁਰਾਣਾ ਸਾਹਿਬ, ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਲਿਜਾ ਰਹੇ ਹੋ ਤੁਸੀਂ, ਕਿੰਨੀਆਂ ਕਹਿ ਰਹੇ ਜੀ?
ਪੰਜਾਬ ਦੇ ਵਿੱਚ ਮੈਂ ਕੋਈ ਪੰਡਿਤ ਤਾਂ ਹੈ ਨਹੀਂਗਾ, ਪਰ ਜੋ ਸਿਆਸੀ ਤੌਰ ਤੇ ਮੈਂ ਤੁਹਾਨੂੰ ਇਹ ਕਹਿ ਰਿਹਾ, ਬੜੇ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਜੀ।
ਆਈਡੀਆ ਤਾਂ ਹੁੰਦਾ ਹੀ ਹੈ ਜੀ।
ਪੰਜਾਬ ਦੇ ਵਿੱਚ ਲੋਕਾਂ ਨੇ ਇਹ ਧਾਰ ਲਈ ਹੈ ਗੱਲ ਬੜੀ ਕਲੀਅਰਲੀ। ਤੁਹਾਨੂੰ ਮੈਂ ਅੱਗੇ ਵੀ ਇਹ ਗੱਲ ਕਹਿ ਕੇ ਹਟਿਆ ਬਈ ਉਹਨਾਂ ਨੇ ਕਾਂਗਰਸ ਪਾਰਟੀ ਦੀ ਜਿਹੜੀ ਵਰਕਿੰਗ ਦੇਖੀ ਹੈ, ਕਾਂਗਰਸ ਪਾਰਟੀ ਦਾ ਜਿਹੜਾ ਪਿਛੋਕੜ ਦੇਖਿਆ, ਕਾਂਗਰਸ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਨੇ ਹਮੇਸ਼ਾ ਪੰਜਾਬ ਦੇ ਨਾਲ ਉਹਨਾਂ ਹਾਲਾਤਾਂ 'ਚ ਖੜੀ ਹੈ ਜਿਹਨੇ ਕਿਤੇ ਪਿੱਠ ਨਹੀਂ ਦਿਖਾਈ। ਔਰ ਕਾਂਗਰਸ ਪਾਰਟੀ ਦਾ ਜਿਹੜਾ ਦਿਨੋਂ ਦਿਨ ਗ੍ਰਾਫ ਵਧ ਰਿਹਾ। ਮੈਂ ਤੁਹਾਨੂੰ ਇੱਕ ਇਨਸੀਡੈਂਟ ਦੱਸਣਾ ਚਾਹੁੰਦਾ, 3 ਦਿਨ ਪਹਿਲਾਂ ਦੀ ਇਹ ਗੱਲ ਹੈ ਔਰ ਮੈਂ ਡੋਰ ਟੂ ਡੋਰ ਕਰ ਰਿਹਾ ਸੀ ਕਿੱਲਿਆਂ ਵਾਲੀ ਮੰਡੀ ਦੇ ਵਿੱਚ। ਇੱਕ ਅਕਾਲੀ ਬੰਦਾ ਮੇਰੇ ਕੋਲ, ਇੱਕ ਬੰਦਾ ਆਉਂਦਾ ਮੇਰੇ ਕੋਲ, ਮੋਟਰਸਾਈਕਲ ਤੇ ਆ ਕੇ ਖੜਦਾ ਹੈ, ਮੋਟਰਸਾਈਕਲ ਤੇ ਆ ਕੇ ਖੜਦਾ ਹੈ ਤੇ ਮੈਨੂੰ ਕਹਿੰਦਾ, ਜੀ ਹੈ ਤਾਂ ਅਸੀਂ ਅਕਾਲੀ, ਪਰ ਹੁਣ ਤੁਹਾਡੀ ਕਾਂਗਰਸ ਪਾਰਟੀ ਤਾਂਹ ਨੂੰ ਜਾ ਰਹੀ ਹੈ। ਸੋ ਇਹਦਾ ਮਤਲਬ ਹੈ ਕਿ ਲੋਕਾਂ ਨੇ ਚੰਗੇ ਮਾੜੇ ਦੀ ਪਹਿਚਾਣ ਕਰ ਲਈ ਹੈ ਔਰ ਜਿੰਨੀ ਜਲਦੀ ਲੋਕ ਚੰਗੇ ਮਾੜੇ ਦੀ ਪਹਿਚਾਣ ਕਰ ਲੈਣਗੇ, ਉਹ ਇਹ ਪੰਜਾਬ ਨੂੰ ਆਪਾਂ ਬਚਾ ਪਾਵਾਂਗੇ। ਜੇ ਆਪੋਜੀਸ਼ਨ ਤਕੜੀ ਹੋਊਗੀ, ਪੰਜਾਬ ਵਾਸਤੇ ਵੀ ਚੰਗੀ ਹੈ ਤੇ ਦਿੱਲੀ ਦੇ ਵਿੱਚ ਸਰਕਾਰ ਬਣਾਵਾਂਗੇ, ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ, ਉਹ ਵੀ ਪੰਜਾਬ ਵਾਸਤੇ ਚੰਗੀ ਹੈ।
Thank you.
ਮਿਹਰਬਾਨੀ।
ਸਾਥੀਓ, ਬੱਚਿਓ, ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇੰਨਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਸਵਿੰਦਰ ਜੀ, ਨਾਟੀ ਜੀ, ਸਾਰੇ ਇਕੱਠੇ ਪਰਿਵਾਰ, ਜਿਹੜਾ ਸਾਡਾ ਸਰਪੰਚਾਂ ਦਾ ਪਰਿਵਾਰ, ਉਸ ਟਾਈਮ ਦੇ ਵਿੱਚ ਮੇਰੇ ਪਿਤਾ ਜੀ ਦੇ ਸਾਥੀ, ਜਿਨ੍ਹਾਂ ਦੇ ਨਾਲ ਸਾਡਾ ਬਹੁਤ ਗੂੜ੍ਹਾ ਰਿਸ਼ਤਾ ਰਿਹਾ। ਔਰ ਮੈਂ ਸਮਝਦਾ ਕਿ ਕਈ ਵਾਰੀ ਹਾਲਾਤ ਐਸੇ ਬਣ ਜਾਂਦੇ ਨੇ, ਸਾਡੀ ਮਜਬੂਰੀ ਬਣ ਗਈ ਸੀ। ਸਰਦਾਰ ਗੁਰਨਾਮ ਸਿੰਘ ਮੇਰੇ ਪਿਤਾ ਜੀ ਢਿੱਲੇ ਹੋ ਗਏ, ਉਸ ਤੋਂ ਬਾਅਦ 13-14 ਸਾਲ ਦਾ ਜੋ ਵਕਫਾ ਹੈ, ਅਸੀਂ ਆਪਦੇ ਬੰਨਿਓਂ ਜਿੰਨਾ ਕਰ ਸਕੇ ਸਾਂਭਿਆ, ਪਰ ਉਸ ਸਮੇਂ ਦੇ ਵਿੱਚ ਜ਼ਿਆਦਾ ਤਵੱਜੋ ਜਿਹੜੀ ਉਹਨਾਂ ਦੀ ਸਿਹਤ ਕੰਨੀ ਦਿੱਤੀ ਗਈ। ਮੇਰੀ ਵੀ ਡਿਊਟੀ ਲੱਗੀ ਹੋਈ ਸੀ, ਪਰ ਸਾਡੇ ਰਿਸ਼ਤੇ ਨਾਤੇ ਕਦੇ ਖਰਾਬ ਨਹੀਂ ਹੋਏ। ਸਾਡਾ ਆਉਣ ਜਾਣ, ਪਿਆਰ ਸਤਿਕਾਰ ਉਵੇਂ ਹੀ ਚੱਲਦਾ ਰਿਹਾ। ਸੋ ਸਮੇਂ ਦਾ ਜੋ ਘਟਨਾ ਚੱਕਰ ਹੁੰਦਾ ਹੈ, ਉਹ ਸਾਰਿਆਂ ਨਾਲ ਵਰਤਦਾ ਹੈ ਔਰ ਸਾਡੇ ਨਾਲ ਵੀ ਵਾਪਰਿਆ। ਅੱਜ ਮੈਨੂੰ ਇੰਨਾ ਕੁ ਮਾਣ ਹੈ ਕਿ ਜਦੋਂ ਕਿਤੇ ਰੱਤੇ ਟਿੱਬੇ ਦੀ ਗੱਲ ਹੁੰਦੀ ਹੈ ਔਰ ਪਾਣੀਆਂ ਦੀ ਗੱਲ ਹੁੰਦੀ ਹੈ, ਤਾਂ ਮੇਰੇ ਪਿਤਾ ਜੀ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਜੋ ਕੰਮ ਕਰਾਏ ਨੇ, ਅੱਜ ਵੀ ਲੋਕ ਇਹ ਕਹਿੰਦੇ ਨੇ ਕਿ ਇਸ ਨਗਰ ਦੇ ਵਿੱਚ ਜੋ ਕੰਮ ਕਰਾ ਗਏ, ਉਸ ਤੋਂ ਬਾਅਦ ਉਹ ਕੰਮ ਨਹੀਂ ਹੋਏ। ਟੇਲਾਂ ਤੇ ਬੈਠੇ ਸੀ, ਪਾਣੀ ਦੀ ਮਾਰ ਸੀ। ਔਰ ਜਦੋਂ ਸਰਦਾਰ ਜੀ ਇੱਥੇ ਆਏ, ਐਮਐਲਏ ਸੀ ਉਸ ਟਾਈਮ ਦੇ ਵਿੱਚ, ਜੇ ਮੈਂ ਸਹੀ ਹਾਂ, ਐਮਐਲਏ ਸੀ, ਔਰ ਇਹਨਾਂ ਨੇ ਕਿਹਾ ਵੀ ਸਾਡੀ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਾਨੂੰ, ਅਸੀਂ ਪਾਣੀ ਤੋਂ ਤਰਸੇ ਪਏ ਹਾਂ। ਤੇ ਉਸੇ ਸਮੇਂ ਸਰਦਾਰ ਜੀ ਨੇ ਕਿਹਾ ਵੀ ਪਾਣੀ ਦਾ ਤਾਂ ਇਲਾਜ ਅੱਜ ਆਪਾਂ ਖੁਦ ਹੀ ਕਰ ਦਿੰਦੇ ਹਾਂ। ਨਾਲ ਗਏ ਸੀ ਤੁਹਾਡੇ ਨਾਲ, ਜਾ ਕੇ ਉੱਥੇ ਕੱਸੀ ਤੇ ਖੜ੍ਹ ਕੇ ਪਾਣੀ ਦਾ ਇਲਾਜ ਕੀਤਾ ਸੀ ਜੋ ਬਣਦਾ ਸੀ। ਔਰ ਉਸ ਤੋਂ ਬਾਅਦ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਉਹ ਪਾਣੀ ਦੇ ਜਿਹੜੇ ਸੀ ਉਹ ਲਗਾਤਾਰ ਉਵੇਂ ਚੱਲਦਾ ਰਿਹਾ। ਔਰ ਮੈਂ ਸਮਝਦਾ ਕਿ ਕਿਸਾਨ ਵਾਸਤੇ ਜਿਹੜਾ ਪਾਣੀ ਹੈ, ਉਹ 13ਵਾਂ ਰਤਨ ਜਿਹੜਾ ਹੈਗਾ, ਉਹ ਲਾਈਫ ਲਾਈਨ ਹੈ। ਜ਼ਿੰਦਗੀ, ਕਿਸਾਨੀ, ਸਾਰਾ ਕਾਰੋਬਾਰ, ਸਾਰਾ ਕੁਝ ਪਾਣੀ ਦੇ ਨਾਲ ਜੁੜਿਆ ਹੋਇਆ ਹੈ। ਤੇ ਸਾਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਮੇਰੇ ਪਿਤਾ ਸਵਰਗੀ ਸਰਦਾਰ ਗੁਰਨਾਮ ਸਿੰਘ ਅਬੁਲਖੁਰਾਣਾ ਨੇ ਜਦੋਂ ਸਿੰਚਾਈ ਮੰਤਰੀ ਬਣੇ, ਲੰਬੀ ਹਲਕੇ ਦੇ ਵਿੱਚ ਘੱਟੋ ਘੱਟ ਜਿਹੜੇ 17 ਪਿੰਡ ਐਸੇ ਸੀ ਜਿੱਥੇ ਪਾਣੀ ਦੀ ਮਤਲਬ ਬਹੁਤ ਜ਼ਿਆਦਾ ਕਮੀ ਸੀ, ਪਾਣੀ ਦੀਆਂ ਸਕੀਮਾਂ ਵੀ ਹੈ ਨਹੀਂ ਸੀ, ਪਾਣੀ ਜਾਂਦਾ ਹੀ ਨਹੀਂ ਸੀ, ਪੀਣ ਵਾਲੇ ਪਾਣੀ ਕਰਕੇ ਵੀ ਲੋਕ ਤਰਸਦੇ ਸੀ ਅਜੇ ਪਿੰਡ ਸੀਗੇ ਵਿੱਚ। ਔਰ ਉਸ ਟਾਈਮ ਦੇ ਵਿੱਚ ਸਰਹੰਦ ਕਨਾਲ ਦੇ ਵਿੱਚੋਂ ਲਿਫਟਿੰਗ ਪੰਪਾਂ ਦੇ ਰਾਹੀਂ ਉਹਨਾਂ ਪਿੰਡਾਂ ਨੂੰ ਪਾਣੀ ਦਿੱਤਾ ਔਰ ਪਾਈਪ ਲਾਈਨਾਂ ਪਾਈਆਂ। ਜਦੋਂ ਉਹ ਸਕੀਮ ਸ਼ੁਰੂ ਕੀਤੀ ਸੀ ਪਾਣੀ ਦੀ, ਤਾਂ ਉਸ ਵੇਲੇ ਸਿਰਫ 10% ਸਬਸਿਡੀ ਸੀ ਤੇ 90% ਕਿਸਾਨਾਂ ਨੇ ਪਾਣੀ ਵਾਸਤੇ ਪੈਸੇ ਦੇਣੇ ਸੀ ਪਾਈਪਲਾਈਨ ਪਾਉਣ ਵਾਸਤੇ। ਤੇ ਜਦੋਂ ਸਕੀਮ ਸ਼ੁਰੂ ਕਰਨ ਆਏ ਤਾਂ ਉਦੋਂ ਸਰਦਾਰ ਜੀ ਨਾਲ ਸਰਦਾਰ ਦਿਲਬਾਗ ਸਿੰਘ ਮੰਤਰੀ ਹੁੰਦੇ ਸੀ ਐਗਰੀਕਲਚਰ ਦੇ। ਇੱਕ ਉਹ ਮੰਤਰੀ ਸੀ ਐਗਰੀਕਲਚਰ ਦੇ ਤੇ ਇੱਕ ਅੱਜ ਕੱਲ੍ਹ ਸਾਡੇ ਐਗਰੀਕਲਚਰ ਦੇ ਮੰਤਰੀ ਨੇ, ਜਿਹਨਾਂ ਕੋਲੇ ਜਾ ਵੜੀਦਾ ਤੇ ਉਹ ਕਹਿ ਦਿੰਦੇ, ਮੇਰੇ ਪੱਲੇ ਕੁਛ ਨਹੀਂ ਗਾ, ਮੈਂ ਕਰ ਨਹੀਂ ਕੁਛ ਸਕਦਾ। ਤੇ ਜਦੋਂ ਮੰਤਰੀ ਸਾਹਿਬ ਬੈਠੇ, ਮੈਂ ਗੱਲ ਤਾਂ ਤੁਹਾਡੇ ਨਾਲ ਸਾਂਝੀ ਕਰਦੇ ਬਈ ਇਹ ਗੱਲਾਂ ਜਿਹੜੀਆਂ ਹੋਈਆਂ ਹੁੰਦੀਆਂ ਕਈ ਵਾਰੀ ਪਤਾ ਨਹੀਂ ਹੁੰਦੀਆਂ। ਤੇ ਜਦੋਂ ਸਰਦਾਰ ਦਿਲਬਾਗ ਸਿੰਘ ਖੇਤੀਬਾੜੀ ਮੰਤਰੀ ਪੰਜਾਬ ਬੈਠੇ ਸੀ ਤੇ ਸਰਦਾਰ ਜੀ ਨਾਲ ਬੈਠੇ ਸੀ, ਉਸ ਟਾਈਮ ਐਮਐਲਏ ਸੀ, ਔਰ ਉਹਨਾਂ ਨੇ ਕਿਹਾ ਵੀ ਆਪਾਂ ਇਹਨਾਂ ਨੂੰ ਪਾਣੀ ਦੇਣਾ ਹੈ ਤੇ 10% ਸਬਸਿਡੀ ਨਾਲ ਤਾਂ ਕਿਸਾਨਾਂ ਦਾ ਬਣਨਾ ਹੀ ਕੁਛ ਨਹੀਂ। ਜੇ 10% ਸਬਸਿਡੀ ਦਿੱਤੀ ਤਾਂ ਸਮਝੋ 90% ਇਹਨਾਂ ਨੂੰ ਕੋਲੋਂ ਪਾਉਣਾ ਪਊਗਾ, ਤੇ ਆਪਾਂ ਘੱਟੋ ਘੱਟ ਇਹਨੂੰ 50% ਕਰ ਦਈਏ। ਮੈਂ ਇਹ ਵਾਅਦਾ ਕਰਕੇ ਜਾਂਦਾ ਹਮੇਸ਼ਾ, ਮੈਂ ਬੰਦਾ ਜਦੋਂ ਵਿਚਰਦਾ ਹੈ, ਕਿਤੇ ਰਹਿੰਦਾ, ਸਭ ਕੁਝ ਦੇਖਿਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਤਾਕਤਾਂ ਵੀ ਦੇਖੀਆਂ ਨੇ, ਸਭ ਕੁਝ ਦੇਖਿਆ, ਪਰ ਉਹਨਾਂ ਦਾ ਜੋ ਹੁਕਮ ਹੈ ਉਹ ਇਹ ਹੈ ਕਿ ਲੋਕ ਸੇਵਾ ਜਿਹੜੀ ਉਹ ਛੱਡਣੀ ਨਹੀਂ। ਲੋਕ ਸੇਵਾ ਤੇ ਪਾਰਟੀ ਦੇ ਵਿੱਚ ਖੜ੍ਹ ਕੇ ਲੋਕ ਸੇਵਾ ਕਰ ਰਹੇ ਹਾਂ ਔਰ ਕਰਦੇ ਰਹਿਣਾ ਹੈ। ਪਿਛਲਾ ਇਲੈਕਸ਼ਨ ਹੋਇਆ। ਕਾਂਗਰਸ ਪਾਰਟੀ ਦੇ ਇਹ ਹਾਲਾਤ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੇਜਰੀਵਾਲ ਜੀ ਨੇ ਕਿਵੇਂ ਝੂਠ ਮਾਰੇ, ਪੰਜਾਬ ਦੇ ਲੋਕਾਂ ਨੂੰ ਠੱਗਣ ਦਾ ਉਹਦਾ ਇੱਕ ਕੰਮ ਸੀ। ਉਹਦੀ ਇੱਕ ਨੀਤੀ ਬੜੀ ਕਲੀਅਰ ਸੀ। ਉਹ 2024 ਦਾ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਲੜ ਕੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਸੀ ਇਲੈਕਸ਼ਨਾਂ ਦੇ ਵਿੱਚ। ਔਰ ਸਾਥੀਓ, ਮੈਂ ਸੰਖੇਪ ਦੇ ਵਿੱਚ ਦੱਸਣਾ ਚਾਹੁੰਦਾ ਤੁਹਾਨੂੰ ਕਿ ਉਹਨੂੰ ਇਲੈਕਸ਼ਨ ਲੜਨ ਵਾਸਤੇ, ਤਾਕਤ 'ਚ ਆਉਣ ਵਾਸਤੇ ਕਿਸ ਚੀਜ਼ ਦੀ ਲੋੜ ਪੈਂਦੀ ਹੈ। ਆਪਾਂ ਸਿਆਣੇ ਬਿਆਣੇ ਆ ਸਾਰੇ, ਸਭ ਤੋਂ ਵੱਧ ਜੇ ਇਲੈਕਸ਼ਨ ਦੇ ਵਿੱਚ ਲੋੜ ਹੈ ਤਾਂ ਪੈਸੇ ਦੀ ਲੋੜ ਹੈ। ਉਹਦੇ ਕੋਲੇ ਕੋਈ ਐਸਾ ਸਾਧਨ ਹੈ ਨਹੀਂ ਸੀ ਜਿਸ ਨਾਲ ਉਹ ਸਾਰੇ ਦੇਸ਼ ਦੇ ਵਿੱਚ ਇਲੈਕਸ਼ਨ ਲੜ ਸਕਦਾ। ਆਮ ਆਦਮੀ ਪਾਰਟੀ ਸਾਰੇ ਦੇਸ਼ ਦੇ ਵਿੱਚ ਜੇ ਇਲੈਕਸ਼ਨ ਲੜੂਗੀ, ਐਮਪੀ ਬਣ ਕੇ, ਤਾਂ ਹੀ ਉਹ ਪ੍ਰਧਾਨ ਮੰਤਰੀ ਬਣ ਸਕਦਾ ਸੀ, ਉਹ ਇਕੱਲਾ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ ਸੀ। ਔਰ ਉਸ ਵਾਸਤੇ ਉਹਨੂੰ ਲੱਗਿਆ ਵੀ ਪੰਜਾਬ ਦੇ ਵਿੱਚ ਜਾ ਕੇ ਆਪਾਂ ਦੁਕਾਨ ਖੋਲ੍ਹੀਏ ਤਾਂ ਸਾਰਾ ਆਪਣਾ ਕੰਮ ਸਿਰੇ ਲੱਗ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਰਵਾਇਤੀ ਪਾਰਟੀਆਂ ਜਿਹੜੀਆਂ ਸੀ, ਉਹਨਾਂ ਨੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀ ਤੇ ਉਸ ਕਰਕੇ ਲੋਕਾਂ ਦੇ ਵਿੱਚ ਇੱਕ ਨਾਰਾਜ਼ਗੀ ਸੀਗੀ। ਔਰ ਉਸ ਨਾਰਾਜ਼ਗੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਨੇ ਕਿਹਾ ਵੀ ਇੱਥੇ ਫਸਲ ਉੱਗੀ ਖੜੀ ਹੈ, ਦਾਣਾ ਪਿਆ ਹੋਇਆ, ਸਾਰਾ ਕੁਝ ਵੱਢਣ ਦੀ ਲੋੜ ਹੈ ਬਸ। ਉਹਨੇ ਇੱਥੇ ਆ ਕੇ ਦਾਤੀ ਚਲਾਈ, ਉਹਨੇ ਇੱਥੇ ਆ ਕੇ ਐਸੇ ਹਾਲਾਤ ਬਣਾਤੇ, ਐਸਾ ਮੈਨੀਫੈਸਟੋ ਬਣਾਇਆ, ਐਸੇ ਵਾਅਦੇ ਕੀਤੇ ਆ ਸਾਡੇ ਨੌਜਵਾਨ ਵੀਰਾਂ ਨਾਲ, ਸਾਡੀਆਂ ਮਾਵਾਂ ਨਾਲ, ਸਾਡੀਆਂ ਭੈਣਾਂ ਨਾਲ। ਕਿਸੇ ਨੂੰ 1000 ਰੁਪਇਆ, ਕਿਸੇ ਨੂੰ ਨੌਜਵਾਨਾਂ ਨੂੰ ਤੁਹਾਡੇ ਵਜ਼ੀਫੇ ਹੋ ਜਾਣਗੇ, ਮਤਲਬ ਕੋਈ ਗੱਲ ਨਾ ਕੀਤੀ ਨਹੀਂ। ਕਿਸਾਨਾਂ ਦੀ ਗੱਲ ਆ ਗਈ, ਐਮਐਸਪੀ ਕਹਿੰਦਾ ਚੁਟਕੀ ਮਾਰ ਕੇ ਦੇ ਦਿਆਂਗੇ। ਜੇ ਗੱਲ ਆ ਗਈ, ਕਹਿੰਦੇ ਜੀ ਜਦੋਂ ਖਰਾਬਾ ਹੁੰਦਾ ਨਾ ਸਾਡਾ, ਤਾਂ ਜਦੋਂ ਗੇੜਾ ਮਾਰਨ ਜਾਂਦਾ ਉਹਨੇ 20,000 ਰੁਪਇਆ ਦੇ ਕੇ ਆ ਜਾਂਦਾ, ਤੇ ਬਾਕੀ ਫਿਰ ਕਹਿੰਦਾ ਜਦੋਂ ਬਾਅਦ ਚ ਹੁੰਦਾ ਹੈ ਤੇ ਫਿਰ ਅਸੀਂ ਦਿੰਦੇ ਹਾਂ। ਆਹ ਤੁਹਾਡੇ ਪਿੰਡ ਨਾਲ ਆ ਮੇਡਾ ਹੈਗਾ, ਮੇਡੇ ਆਪ ਹੀ ਆ ਕੇ ਗਿਆ ਸੀ ਮੁੱਖ ਮੰਤਰੀ, ਕੀ ਦਿੱਤਾ? ਕੁਛ ਨਹੀਂ ਮਿਲਿਆ ਉਹਨਾਂ ਨੂੰ, ਵਿਚਾਰੇ ਅੱਜ ਵੀ ਚੀਕਾਂ ਮਾਰਦੇ ਫਿਰਦੇ ਆ। ਔਰ ਜਿਹੜੇ ਅੱਗੇ ਪਿੰਡ ਗੁਰੂਸਰ ਹੈ, ਦਬ ਵਾਲੀ ਢਾਬ ਹੈ, ਸ਼ਾਮ ਖੇੜਾ ਹੈ, ਉੱਥੇ ਗੜੇ ਪੈ ਗਏ ਪੱਕੀ ਫਸਲ ਤੇ, ਕਣਕ ਤੇ। ਤੇ ਗੱਲ ਕਿੱਥੇ ਆ ਕੇ ਖੜ ਗਈ? 12 ਘੰਟਿਆਂ ਦੇ ਵਿੱਚ ਦੌਰਾ ਤਾਂ ਕਰਕੇ ਜਾਣਦੇ, ਪਰ ਉਦੋਂ ਬਾਅਦ ਮਿਲਿਆ ਕੀ ਲੋਕਾਂ ਨੂੰ? ਤੁਹਾਡੇ ਗੁਆਂਢ ਮੱਥੇ ਨੇ, ਤੁਹਾਡੀਆਂ ਰਿਸ਼ਤੇਦਾਰੀਆਂ, ਪਤਾ ਕਰੋ, 6000 ਰੁਪਇਆ ਕਿੱਲਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ 40 20,000 ਦਾ ਗੇੜਾ ਮਾਰ ਕੇ ਦੇ ਆਉਂਦੇ ਹਾਂ, ਤੇ 40,000 ਰੁਪਇਆ ਤੁਹਾਨੂੰ ਜਿਹੜਾ ਬਣਦਾ ਹੈ ਉਸ ਤੋਂ ਵੱਧ ਅਸੀਂ ਤੁਹਾਨੂੰ ਦੇਵਾਂਗੇ ਇੱਥੇ। ਉਹ 6000 ਰੁਪਇਆ ਵੀ ਦਿੱਤਾ ਤੇ ਕਿਵੇਂ ਦਿੱਤਾ? ਜਿਹੜੇ ਬੰਦੇ ਦੇ 10 ਕਿੱਲੇ ਖਰਾਬੇ ਚ ਆਏ, 10 ਕਿੱਲੇ ਸੀ, ਉਹਦੇ ਲਿਖੇ 5 ਕਿੱਲੇ, ਤੇ 5 ਕਿੱਲਿਆਂ ਦੇ ਹਿਸਾਬ ਨਾਲ ਉਹਨੂੰ 30,000 ਰੁਪਇਆ ਦਿੱਤਾ, 6000 ਦੇ ਹਿਸਾਬ ਨਾਲ ਉਹ ਚੱਕ ਪਏ। ਉਹਦੇ ਵਿੱਚ ਅੱਜ ਵੀ ਉਸ ਪਿੰਡ ਦੇ ਲੋਕ ਗੁਰੂਸਰ ਦੇ, ਸ਼ਾਮ ਖੇੜੇ ਦੇ, ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਅੱਜ ਵੀ ਵਿਚਾਰੇ ਉਹ ਤੁਰੇ ਫਿਰਦੇ ਨੇ, ਉਹਨਾਂ ਨੂੰ ਕੁਝ ਮਿਲਿਆ ਨਹੀਂ, ਉਹਨਾਂ ਦੇ ਵਿੱਚ ਹੀ ਨਹੀਂ ਪਾਏ, ਕੁਛ ਦੇ ਪਾ ਤੇ ਤੇ ਉਹ ਬਾਕੀ ਦੇ ਰਹਿ ਗਏ, ਉਹ ਛੱਡ ਦੇ ਵਿੱਚ।
ਉਹਨੇ ਉੱਤੇ ਲਾ ਲੈਣਗੇ ਗੇੜੇ ਮਾਰ ਮਾਰ ਕੇ।
ਕਹਿਣ ਦਾ ਮਤਲਬ ਇਹ ਹੈ ਵੀ ਕੇਜਰੀਵਾਲ ਨੂੰ ਇੱਕ ਖਜ਼ਾਨਾ ਚਾਹੀਦਾ ਸੀ ਪ੍ਰਧਾਨ ਮੰਤਰੀ ਦਾ ਇਲੈਕਸ਼ਨ ਲੜਨ ਵਾਸਤੇ, ਐਮਪੀ ਬਣਾਉਣ ਵਾਸਤੇ। ਪੰਜਾਬ ਦਾ ਖਜ਼ਾਨਾ ਉਹਦੇ ਹੱਥ ਲੱਗ ਗਿਆ ਔਰ ਇਹ ਕਹਿੰਦੇ ਨੇ ਖਜ਼ਾਨਾ ਭਰਿਆ ਹੋਇਆ। ਹਾਂ ਭਾਈ, ਖਜ਼ਾਨਾ ਤਾਂ ਆਪੇ ਭਰਿਆ ਹੋਇਆ ਹੈ। ਜਦੋਂ ਤੁਸੀਂ 1 ਲੱਖ ਕਰੋੜ ਰੁਪਇਆ ਕਰਜ਼ਾ ਚੱਕ ਲਿਆ ਤੇ ਕਰਜ਼ਾ ਚੱਕ ਕੇ ਉਹਨੂੰ ਫੂਕ ਮਾਰਤੀ ਔਰ ਉਹ ਪੈਸਾ ਕਿੱਥੇ ਗਿਆ? ਹੁਣ ਇਹਦੇ 'ਚ ਗੱਲ ਆ ਜਾਂਦੀ ਹੈ ਤੇ ਕਹਿ ਸਕਦੇ ਵੀ ਅਸੀਂ ਬਿਜਲੀ ਦੇ ਬਿੱਲ ਮਾਫ ਕਰਤੇ। ਬਿਜਲੀ ਦੇ ਬਿੱਲ ਮਾਫ ਕਰਨ ਦਾ ਤਰੀਕਾ ਇਹ ਹੋ ਗਿਆ ਵੀ ਤੁਸੀਂ ਲੱਖਾਂ ਕਰੋੜ ਰੁਪਏ ਦਾ ਕਰਜ਼ਾ ਚੱਕ ਲਿਆ, ਉਹਦੇ ਚੋਂ ਸਵਾਹ ਦੀ ਚੁੰਡੀ ਪੰਜਾਬ ਦੇ ਲੋਕਾਂ ਨੂੰ ਦੇਤੀ ਵੀ ਤੁਸੀਂ ਆਹ ਲੈ ਲਓ ਸਵਾਹ ਦੀ ਚੁੰਡੀ, ਖੁਸ਼ ਹੋ ਜਾਓ, ਤੁਹਾਡਾ ਬਿੱਲ ਮਾਫ ਹੋ ਗਿਆ, 2000 ਰੁਪਇਆ ਮਹੀਨਾ ਹੋ ਗਿਆ, 2 ਮਹੀਨਿਆਂ ਦਾ ਜਿਹੜਾ ਹੋ ਗਿਆ। ਉਹਦੇ 'ਚ ਵੀ ਹੇਰਾ ਫੇਰੀ ਵਿੱਚ 2 ਮਹੀਨਿਆਂ ਦੇ ਰੀਡਿੰਗ ਵੀ 3 ਮਹੀਨਿਆਂ ਤੋਂ ਲੈਣ ਲੱਗ ਪਏ, ਉਹਦੇ 'ਚ ਵੀ ਗੜਬੜ ਕਰਨ ਲੱਗ ਪਏ। ਇੱਕ ਸਹੂਲਤ ਦੇਤੀ।
ਬੋਲੇ ਸੋ ਨਿਹਾਲ।
ਸਾਡੀ ਤਾਂ ਘਰ ਵਾਪਸੀ ਹੈ, ਸਾਡਾ ਤਾਂ ਆਪਦਾ ਪਰਿਵਾਰ ਹੈ, ਸਾਡੇ ਕਿਤੇ ਨਾਤੇ ਟੁੱਟੇ ਨਹੀਂ।
ਸਰਦਾਰ ਜਸਵਿੰਦਰ ਸਿੰਘ ਜੀ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।
ਸਾਰਾ ਸਾਰਾ ਪਰਿਵਾਰ ਆ ਗਿਆ, ਸਾਰੇ ਆ ਗਏ, ਬਹੁਤ ਬਹੁਤ ਜੀ ਆਇਆਂ ਨੂੰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ, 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 ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੁਸੀਂ ਸਾਡੇ ਤੁਹਾਡੇ ਆਸ਼ੀਰਵਾਦ ਨਾਲ ਹੀ ਸਾਰਾ ਕੁਝ ਚੱਲਣਾ ਹੈ ਜੀ, ਚੱਲਣਾ ਤੁਹਾਡੇ ਆਸ਼ੀਰਵਾਦ ਨਾਲ ਹੀ ਹੈ।
ਸਰਦਾਰ ਸੰਤੋਖ ਸਿੰਘ ਜੀ ਕਾਂਗਰਸ ਪਾਰਟੀ ਸ਼ਾਮਲ ਹੋ ਰਹੇ ਨੇ ਜੀ।
ਫੋਟੋ ਕਰਾਣੇ।
ਬਹੁਤ ਬਹੁਤ ਧੰਨਵਾਦ। ਪੈਸਾ ਲਓ, ਪ੍ਰਸਾਦ ਨਾ ਹੋਵੇ।
ਖਾਓ, ਛਕੋ, ਛਕੋ।
ਹੈਲੋ।